गोल्डन लॉटरी एजेंसी महासिंह गेट अमृतसर ਤੋਂ દિਵਾਲੀ ਬੰਪਰ लॉटरी ਦੇ ਨਿਕਲੇ ਇਨਾਮਾਂ ਵਿੱਚ 10 ਲੱਖ ਦਾ ਇਨਾਮ ਨਿਕਲਣ ਤੇ ਇੱਥੋਂ लॉटरी ਖਰੀਦਣ ਵਾਲੇ ਵਿਅਕਤੀ ਬਾਗੋਬਾਗ ਹੋ ਗਏ ਹਨ ਅਤੇ ਉਹਨਾਂ ਨੇ ਪੰਜਾਬ ਸਰਕਾਰ ਤੇ ਗੋਲਡਨ लॉटरी एजेंसी ਦੇ ਮਾਲਕ ਰঞ্জੀਤ ਸਿੰਘ ਦਾ ਧੰਨਵਾਦ ਕੀਤਾ ਜਿੰਨਾ ਦੀ ਬਦੌਲਤ ਅੱਜ ਉਹ ਲਖਪਤੀ ਬਣ ਗਏ ਹਨ लॉटरी एजेंसी ਦੇ ਮਾਲਕ ਰঞ্জੀਤ ਸਿੰਘ ਨੇ ਕਿਹਾ ਕਿ ਲੋਕ ਪੰਜਾਬ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਦੁਕਾਨਾਂ ਤੋਂ ਹੀ लॉटरी ਖਰੀਦਣ ਤੇ ஆன்லைன் लॉटरीयां ਖਰੀਦਣ ਤੋਂ ਪਰਹੇਜ਼ ਕਰਨ ਕਿਉਂਕਿ ਉਹਨਾਂ ਦੇ ਵਿੱਚ ਕਈ ਵਾਰ ਧੋਖਾ ਹੁੰਦਾ ਹੈ। ਉਹਨਾਂ ਨੇ ਇਨਾਮ ਜੇਤੂ ਪ੍ਰਾਪਤ ਵਿਅਕਤੀਆਂ ਨੂੰ ਬਧਾਈ ਦਿੰਦੇ ਹੋਏ ਪੰਜਾਬ ਵਾਸੀਆਂ ਨੂੰ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਫਰਸਟ ਵੇ ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜਿਵੇਂ ਕਿ ਤੁਸੀਂ ਜਾਣਦੇ ਹੋ ਦੀਵਾਲੀ ਬੰਪਰ ਲਾਟਰੀ ਜਿਹੜੀ ਇੱਥੇ 골ਡਨ ਲਾਟਰੀ ਏਜੰਸੀ ਮਾਨ ਸਿੰਘ ਗੇਟ ਦੇ ਵਿੱਚ ਬੜੀ ਮਸ਼ਹੂਰ ਦੁਕਾਨ ਹੈ ਇੱਥੇ ਇੱਕ ਵਿਅਕਤੀ ਦੀ 10 ਲੱਖ ਰੁਪਏ ਦੀ ਲਾਟਰੀ ਨਿਕਲੀ ਆ ਹੈ ਤੇ ਉਹ ਬਾਗੋ ਬਾਗ ਹੋ ਗਿਆ ਹੈ ਤੇ ਅਸੀਂ ਹੁਣ ਗੱਲਬਾਤ ਕਰਾਂਗੇ ਇਥੋਂ ਏਜੰਸੀ ਦੇ ਮਾਲਕ ਸਰਦਾਰ ਰਣਜੀਤ ਸਿੰਘ ਨਾਲ ਉਹ ਕੀ ਕਹਿਣਾ ਚਾਹਣਗੇ ਲਾਟਰੀ ਬਾਰੇ ਹਾਂਜੀ ਸਰ ਸਤਿ ਸ਼੍ਰੀ ਅਕਾਲ ਜੀ ਪਹਿਲੇ ਸਾਰੇ ਵੀਰ ਭਰਾਵਾਂ ਨੂੰ ਮੈਂ ਆਪ ਜੀ ਦੇ ਨਾਲ ਇੱਕ ਵਧਾਈ ਸਾਂਝੀ ਕਰਨੀ ਚਾਹੁੰਦਾ ਹਾਂ ਜਿਹਦੇ ਵਿੱਚ ਦੇਖੋ ਕਿ ਆਪ ਜੀ ਨੂੰ ਪਤਾ ਹੈ 골ਡਨ ਲਾਟਰੀ ਏਜੰਸੀ ਪਿਛਲੇ 35 ਸਾਲਾਂ ਤੋਂ ਆਪ ਜੀ ਦੀ ਸੇਵਾ 'ਚ ਹਾਜ਼ਰ ਹੈ ਮਾਨ ਸਿੰਘ ਗੇਟ ਚੌਂਕ ਦੇ ਵਿੱਚ ਗੁਰੂ ਨੇ ਬੜੀ ਕਿਰਪਾ ਕੀਤੀ ਗੁਰ ਰਾਮਦਾਸ ਜੀ ਦਾ ਲੱਖ ਲੱਖ ਧੰਨਵਾਦ ਹੈ ਪਹਿਲਾਂ ਵੀ ਦੀਵਾਲੀ ਬੰਪਰ ਤੇ 2024 ਚ ਅੱਥੇ 1 ਕਰੋੜ ਦਾ ਇਨਾਮ ਆਇਆ ਸੀ ਉਸ ਤੋਂ ਬਾਅਦ ਲੋਹੜੀ ਬੰਪਰ ਦੇ ਉੱਤੇ ਫਿਰ 10 ਲੱਖ ਦਾ ਆਇਆ ਸੀ ਇਸੇ ਤਰ੍ਹਾਂ ਹੀ ਗੁਰੂ ਨੇ ਆਪਣੀ ਮਿਹਰ ਬਣਾਈ ਰੱਖੀ ਹੈ ਇਸ ਵਾਰੀ ਫੇਰ ਦੀਵਾਲੀ ਬੰਪਰ ਦੇ ਉੱਤੇ ਜਿਹੜਾ ਕਿ 31 ਅਕਤੂਬਰ ਨੂੰ ਆਮ ਜਨਤਾ ਆਮ ਪਬਲਿਕ ਦੇ ਸਾਹਮਣੇ ਰਾਤ 8 ਵਜੇ ਲੁਧਿਆਣਾ ਵਿਖੇ ਨਿਕਲਿਆ ਹੈ ਉਹਦੇ ਵਿੱਚ 10 ਲੱਖ ਰੁਪਏ ਦਾ ਹਾਂਜੀ ਵੀਰ ਜੀ ਪੂਰੇ 10 ਲੱਖ ਰੁਪਏ ਦਾ ਇਨਾਮ ਆਪਣੀ ਇਸ 골ਡਨ ਲਾਟਰੀ ਏਜੰਸੀ ਤੋਂ ਨਿਕਲਿਆ ਹੈ ਜੋ ਕਿ ਅੰਮ੍ਰਿਤਸਰ ਦੇ ਵਿੱਚ ਸਿਰਫ ਇੱਕੋ ਨਾਮ ਆਇਆ ਹੈ ਇੱਕੋ ਨਾਮ ਅੰਮ੍ਰਿਤਸਰ ਚ ਆਇਆ ਹੈ ਉਹ ਵੀ ਗੁਰੂ ਨੇ ਬੜੀ ਕਿਰਪਾ ਕੀਤੀ ਹੈ ਆਪਣੀ ਦੁਕਾਨ ਤੋਂ 10 ਲੱਖ ਰੁਪਏ ਦਾ ਨਾਮ ਨਿਕਲਿਆ ਹੈ ਅਨੇਕਾ ਹੋਰ ਨਾਮ ਨਿਕਲੇ ਨੇ 9000 ਦੇ ਸੈਂਕੜੇ ਨਾਮ ਨਿਕਲੇ ਨੇ ਇਸ ਵਾਰਾ ਬਹੁਤ ਨਾਮ ਆਇਆ ਆਪਣੀ ਦੁਕਾਨ ਤੋਂ ਗੁਰੂ ਨੇ ਬੜੀ ਕਿਰਪਾ ਰੱਖੀ ਹੈ ਮਹਾਰਾਜ ਸਹਿਯੋਗ ਬਣਾਈ ਰੱਖਣ ਮਹਾਰਾਜ ਅਸ਼ੀਰਵਾਦ ਬਣਾਈ ਰੱਖਣ ਆਪ ਜੀ ਸਾਰਿਆਂ ਨੇ ਸਹਿਯੋਗ ਬਣਾਈ ਰੱਖਣਾ ਹੈ ਇਸੇ ਤਰ੍ਹਾਂ ਹੀ ਉਹ ਲੋੜੀ ਬੰਪਰ ਫੇਅਰ ਆ ਗਿਆ ਹੈ ਉਹ ਆਪ ਜੀ ਨੂੰ ਜਲਦ ਹੀ ਇਸੇ ਦੁਕਾਨ ਤੋਂ ਮਿਲੇਗਾ ਆਪ ਜੀ ਆਪਣਾ ਸਹਿਯੋਗ ਬਣਾਈ ਰੱਖਣਾ ਮਹਾਰਾਜ ਕਿਰਪਾ ਕਰੇ ਜੇਤੂ ਨੂੰ ਬਹੁਤ ਸਾਰੀ ਬਹੁਤ ਸਾਰੀ ਬਹੁਤ ਹੀ ਸਾਰੀ ਦਿਲੋਂ ਦੀ ਧੰਨਵਾਦ ਹੈ ਉਸ ਦਾ ਉਧੇ ਕਰਕੇ ਦੇਖੋ ਉਹੀ ਕਿਸਮਤ ਕਰਕੇ ਮੇਰੀ ਵੀ ਦੁਕਾਨ ਦਾ ਨਾਮ ਚਮਕਿਆ ਹੈ ਫਿਰ ਦੁਬਾਰਾ ਇੱਕ ਵਾਰੀ ਵੀਰ ਮਾਰੇ ਨੇ ਬੜੀ ਕਿਰਪਾ ਕੀਤੀ ਭਜੀ ਕਿਹਨਾ ਤੁਹਾਡਾ ਜੀ ਮੇਰਾ ਨਰਜਿੰਦਰ ਸਿੰਘ ਹੈ ਜੀ ਮੈਂ ਇਹਨਾਂ ਕੋ ਟਿਕ ਟਕ ਆਉਂਦਾ ਰਿਹਾ ਦੋ ਵਾਰੀ ਮੇਰਾ 5-5000 ਰੁਪਏ ਨਿਕਲਿਆ ਔਰ ਫੇਰ ਭਾਈ ਤੁਸੀਂ ਹਾਂ ਫੇਰ ਭਾਈ ਮਹਾਰਾ ਦੀ ਕਿਰਪਾ ਨਾਲ ਨਾ ਕੋਈ ਕਰੀ ਜੂ ਨਿਕਲੇਗਾ ਵੱਡਾ ਨਾਮ ਮੈਨੂੰ ਇਹਨਾਂ ਵਿਸ਼ਵਾਸ ਹੈ ਤੁਹਾਨੂੰ ਟਰਸਟ ਆ ਹਾਂਜੀ ਲਓ ਜੀ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਦੁਕਾਨ ਤੇ ਟਰਸਟ ਹੈ ਸਾਡਾ ਅੱਗੇ ਵੀ ਨਾਮ ਨਿਕਲੇ ਆ ਤੇ ਫੇਰ ਵੀ ਸਾਡਾ ਨਾਮ ਨਿਕਲੇਗਾ ਤੇ ਮੈਂ ਵੀ ਲੋਕਾਂ ਨੂੰ ਪੀਅ ਕਰਦਾ ਹਾਂ ਕਿ ਲਾ ਗੋਲਡਨ ਲਾਟਰੀ ਏਜੰਸੀ ਤੇ ਆਓ ਆਪਣੀ ਕਿਸਮਤ ਅਜਮਾਓ ਤੇ ਮਾਲਾ ਮਲ ਹੋ ਜਾਓ ਤੇ ਮਾਨ ਸਿੰਘ ਗੇਟ ਦੇ ਚੌਂਕ ਦੇ ਵਿੱਚ ਇਹਨਾਂ ਦੀ ਲਾਟਰੀ ਏਜੰਸੀ ਆ 골ਡਨ ਲਾਟਰੀ ਏਜੰਸੀ ਤੇ ਇੱਥੋਂ ਹੀ ਲਾਟਰੀ ਖਿੱਚੀ ਜਾਵੇ ਕਿਉਂਕਿ ਲੋਕਾਂ ਨੂੰ ਇਹ ਬਿਲਕੁਲ ਈਮਾਨਦਾਰੀ ਨਾਲ ਤੇ ਪੂਰੇ ਪੰਜਾਬ ਸਰਕਾਰ ਦੀ ਹਦਿਤਾ ਨਾਲ ਹੀ ਇਹ ਲਾਟਰੀਆਂ ਵੇਚਦੇ ਆਂ ਤੇ ਡਾਟ ਦਿੰਦੇ ਆਂ ਤੇ ਆਨਲਾਈਨ ਇਹਨਾਂ ਨੇ ਇਹ ਵੀ ਕਿਹਾ ਹੈ ਕਿ ਆਨਲਾਈਨ ਲਾਟਰੀਆਂ ਪਾਉਣ ਤੋਂ ਪਰਹੇਜ਼ ਕੀਤਾ ਜਾਵੇ ਕਿਉਂਕਿ ਉਹਨਾਂ ਦੇ ਵਿੱਚ ਕਈ ਵਾਰ ਲੋਕਾਂ ਨਾਲ ਬਹੁਤ ਬਹੁਤ ਧੋਖਾ ਹੁੰਦਾ ਹੈ ਫਾਸਟਰ ਚੈਨਲ ਤੋਂ ਅਮਰੀਕ ਸਿੰਘ ਵੱੱਲਾ ਦੀ ਰਿਪੋਰਟ ਅੰਮ੍ਰਿਤਸਰ